ਕੋਈ
ਮੇਰੇ ਪਿੰਡ ਦੇ ਵਿੱਚ ਜੀ ਬਹੁਤ ਜ਼ਿਆਦਾ ਨਾ ਅਮੀਰ ਲੋਕ ਰਹਿੰਦੇ ਨੇ, ਮੈਂ ਇਕੱਲਾ ਗਰੀਬ ਸੀ ਜੀ। ਉਹ ਵੱਡੇ ਵੱਡੇ ਸਕੂਲਾਂ 'ਚ ਨਹੀਂ ਗਏ, ਵੱਡੇ ਸਕੂਲਾਂ 'ਚ ਪੜ੍ਹਦੇ ਸੀ ਜੀ। ਮੈਨੂੰ ਇੰਨੀ ਸੋਚ ਸੀ ਮੇਰੇ ਬੱਚੇ ਪੜ੍ਹਨਗੇ।
ਨਹੀਂ ਭਾਈ ਸਾਹਿਬ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, take it easy, take it, ਕੋਈ ਨਹੀਂ। ਨਹੀਂ, ਕੀ
ਮੈਨੂੰ ਅੱਜ ਤੱਕ ਇਹ ਜਿੱਦਣ ਦਾ ਜੰਮਿਆ ਕਿਸੇ ਮੁੱਖ ਮੰਤਰੀ ਦੇ ਸਾਹਮਣੇ ਨਹੀਂ ਆ ਜਾਣ ਦਿੱਤਾ, ਕਦੇ ਕੋਈ ਗੱਲ ਨਹੀਂ ਰੱਖਣ ਦਿੱਤੀ ਵੀ ਮੇਰੇ ਬੱਚੇ ਅੱਜ ਪੜ੍ਹੇ ਤਾਂ।
ਪੜ੍ਹਨਗੇ, ਪੜ੍ਹਨਗੇ। ਅਮੀਰ ਉਹ ਨਹੀਂ ਹੁੰਦਾ ਜਿਹਦੇ ਬੈਂਕ 'ਚ ਪੈਸੇ ਹੋਣ, ਅਮੀਰ ਉਹ ਹੁੰਦਾ ਜਿਹਦੇ ਬੱਚੇ ਪੜ੍ਹੇ ਲਿਖੇ ਹੋਣ।
ਤੂੰ ਰੁਕਣਾ ਏ ਨਾ ਤੂੰ ਦਬਣਾ ਏ, ਉਹ ਤੂੰ ਰਸਤਾ ਆਪਣਾ ਆਪੇ ਲੱਭਣਾ ਏ। ਤੂੰ ਉਹ ਪਲ ਨਹੀਂ ਬਣਨਾ ਜਿਹੜਾ ਬੀਤ ਗਿਆ, ਉਹ ਇਤਿਹਾਸ ਹੈ ਬਣਨਾ ਜੋ ਸਭ ਨੇ ਪੜ੍ਹਨਾ ਏ।